ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਫੋਰ ਵੂਮੈਨ ਪਡਿਆਲਾ ਦੇ ਵਿੱਚ ਤੀਆਂ ਦੇ ਤਿਉਹਾਰ ਦੇ ਮੱਦੇ- ਮੱਦੇਨਜ਼ਰ ਇੱਕ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਕਾਲਜ ਦੇ ਚੇਅਰਮੈਨ ਗੁਰਪ੍ਰਤਾਪ ਸਿੰਘ ਪਡਿਆਲਾ ਨੇ ਵੀ ਸ਼ਮੂਲੀਅਤ ਕੀਤੀ। ਸਿਲਾਈ ਕਢਾਈ ਕਰਨ ਵਾਲੀ ਕੁੜੀਆਂ ਨੂੰ ਮੁਫਤ ਵਿੱਚ ਸਿਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ। ਇਸ ਮੌਕੇ ਤੇ ਕੁੜੀਆਂ ਵੱਲੋਂ ਸੱਭਿਆਚਾਰਕ ਭੰਗੜਾ, ਗਿੱਧਾ ਪੇਸ਼ ਕੀਤਾ ਗਿਆ ਅਤੇ ਵੱਖ-ਵੱਖ ਤਰ੍ਹਾਂ ਦੀਆਂ ਸਕਿੱਟਾਂ ਵੀ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਕੀ ਕਹਿਣਾ ਹੈ ਚੇਅਰਮੈਨ ਗੁਰਪ੍ਰਤਾਪ ਸਿੰਘ ਪਡਿਆਲਾ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅਹ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ। ਉਸੇ ਪਿਰਤ ਨੂੰ ਫੋਲੋ ਕਰਦੇ ਹੋਏ ਅੱਜ ਖਾਲਸਾ ਕਾਲਜ, ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਫॉर ਵੂਮਨ ਪਡਿਆਲਾ ਦੇ ਵਿਖੇ ਸਾਡੇ ਸਟੂਡੈਂਟਸ ਨੇ ਬਹੁਤ ਹੀ ਸੋਹਣਾ ਅਹ, ਆਪਦੇ ਤੌਰ ਤੇ ਆਰਗੇਨਾਈਜ਼ ਕਰਕੇ ਤੀਆਂ ਦਾ ਤਿਉਹਾਰ ਮਨਾਇਆ। ਗਿੱਧਾ ਗਿ- ਜੋ ਕਿ ਤੁਸੀਂ ਸਾਰਿਆਂ ਨੇ ਆਪਦੇ ਇਸ ਕੈਮਰਿਆਂ ਦੇ ਵਿੱਚ ਕੈਦ ਕੀਤਾ। ਬਾਕੀ ਬੱਚਿਆਂ ਦੀ ਸ਼ਲਾਘਾ ਕਰਨੀ ਬਣਦੀ ਹੈ ਵੀ ਇੰਨਾ ਉਤਸ਼ਾਹ ਉਹਨਾਂ ਦੇ ਵਿੱਚ ਆਪਦੇ ਸੱਭਿਆਚਾਰ ਨੂੰ ਲੈ ਕੇ, ਤੇ ਅਸੀਂ ਹਮੇਸ਼ਾ ਇਹ ਕੋਸ਼ਿਸ਼ ਕਰਦੇ ਹਾਂ ਵੀ ਬੱਚਿਆਂ ਨੂੰ ਆਪਦੇ ਸੱਭਿਆਚਾਰ ਨਾਲ ਜੋੜੀਏ।
ਵੀਰ ਜੀ, ਅੱਜ ਸਿਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ ਬੱਚਿਆਂ ਨੂੰ, ਕੀ ਕਰੋਗੇ?
ਦੇਖੋ, ਪੜ੍ਹਾਉਣ ਦੇ ਨਾਲ ਨਾਲ ਕੁਝ ਐਦਾਂ ਦੇ ਕੋਰਸ ਵੀ ਅਸੀਂ ਕਰਾਉਂਦੇ ਆ ਜੋ ਕਿ ਜੀਵਨ ਦੇ ਵਿੱਚ ਕਦੇ ਵੀ ਕੰਮ ਦੇ ਸਕਣ। ਤਾਂ ਕਈ ਬੱਚਿਆਂ ਨੂੰ, ਜਿਵੇਂ ਕਿਸੇ ਨੂੰ ਗਿੱਧੇ ਦਾ ਸ਼ੌਂਕ ਹੈ, ਕਿਸੇ ਨੂੰ ਕਢਾਈ ਦਾ ਸ਼ੌਂਕ ਹੈ, ਕਿਸੇ ਨੂੰ ਸਟਿਚਿੰਗ ਦਾ ਸ਼ੌਂਕ ਹੈ, ਉਸੇ ਨੂੰ ਮੁੱਖ ਰੱਖਦੇ ਹੋਏ ਅੱਜ ਪੰਦਰਾਂ ਜਿਹੜੀਆਂ ਸਿਲਾਈ ਮਸ਼ੀਨਾਂ ਉਹ ਬੱਚਿਆਂ ਨੂੰ ਦਿੱਤੀਆਂ ਗਈਆਂ ਨੇ, ਤਾਂ ਕਿ ਬੱਚੇ ਅੱਗੇ ਚੱਲ ਕੇ ਬੇਸ਼ੱਕ ਉਹਨੂੰ ਆਪਦੇ ਰੁਜ਼ਗਾਰ ਦੀ ਤਰ੍ਹਾਂ ਅਪਣਾਉਣ, ਪਰ ਉਹਨਾਂ ਨੂੰ ਡਿਫਰੈਂਟ ਫੀਲਡਸ ਦੇ ਵਿੱਚ ਸਕਸ਼ਮ ਤੇ ਆਪਦੇ ਪੈਰਾਂ ਤੇ ਖੜੇ ਕਰਨ ਲਈ ਅਸੀਂ ਉਪਰਾਲਾ
ਹਾਂਜੀ, ਕੱਲੀ ਖੇਡ ਕੁੱਦਣ ਨਾਲੋਂ ਜੋ ਅੱਜ ਗੇਮਾਂ ਨੇ ਪੰਜਾਬ ਦੇ ਵਿੱਚ ਜਾਂ ਵਰਲਡ ਲੈਵਲ ਤੇ, ਜਿਵੇਂ ਪਿੱਛੇ ਤੁਸੀਂ ਦੇਖਿਆ ਵਿਨੇਸ਼ ਫੋਗਾਟ ਦੇ ਨਾਲ ਕਿੱਡਾ ਵੱਡਾ ਇੱਕ ਟ੍ਰੈਜਡੀ ਹੋਈ ਹੈ ਕਿਸਾਨਾਂ ਦੀ, ਇਸ ਤਰ੍ਹਾਂ ਲੜਕੀਆਂ ਨੂੰ ਗੇਮਾਂ ਦੇ ਵਿੱਚ ਮਤਲਬ ਹੋਣਾ ਚਾਹੀਦਾ ਹੈ?
ਬਿਲਕੁਲ ਆਉਣਾ ਚਾਹੀਦਾ ਹੈ ਜੀ। ਔਰ ਮੈਂ ਤੁਹਾਨੂੰ ਦੱਸਾਂ, ਚਾਹੇ ਲੜਕੀ ਹੋਵੇ, ਲੜਕਾ ਹੋਵੇ, ਲੜਕੀਆਂ ਨੂੰ ਥੋੜੀਆਂ ਜ਼ਿਆਦਾ ਕਠਿਨਾਈਆਂ ਆਉਂਦੀਆਂ ਨੇ ਜੇ ਪ੍ਰੈਕਟੀਕਲੀ ਆਪਾਂ ਗੱਲ ਕਰੀਏ, ਪਰ ਅਸੀਂ ਹਮੇਸ਼ਾ ਉਹਨਾਂ ਦੀ ਸਪੋਰਟ ਦੇ ਵਿੱਚ, ਮੇਰੇ ਮਦਰ ਵੀ ਨੈਸ਼ਨਲ ਬਾਲ ਨੈਸ਼ਨਲ ਖੇਡੇ ਨੇ ਹੈਂਡਬਾਲ ਦੇ ਵਿੱਚ, ਤਾਂ ਅਸੀਂ ਸਪੋਰਟਸ ਨੂੰ ਹਮੇਸ਼ਾ ਹੀ ਇਨਕਰੇਜ ਕੀਤਾ। ਫੋਗਾਟ ਦੇ ਨਾਲ ਜੋ ਹੋਇਆ, ਚਾਹੇ ਉਹ ਕਨਸਪੀਰੇਸੀ ਸੀ, ਚਾਹੇ ਕੁਝ ਵੀ ਸੀ, ਉਹ ਸਾਡੇ ਦੇਸ਼ ਲਈ, ਸਾਡੀ ਭੈਣ ਦੇ ਲਈ ਇੱਕ ਉਹ ਬਹੁਤ ਵੱਡਾ ਇੱਕ ਧੱਕਾ ਸੀ, ਤੇ ਐਦਾਂ ਕਿਸੇ ਨਾਲ ਨਾ ਅੱਗੇ ਹੋ- ਹੋਣਾ ਨਹੀਂ ਚਾਹੀਦਾ ਐਦਾਂ ਦਾ। ਤੇ ਜੋ ਵੀ ਅਸੀਂ ਆਪਦੇ ਬੱਚਿਆਂ ਦੇ ਲਈ ਕਰ ਸਕਦੇ ਹਾਂ, ਪਿੱਛੇ ਫੁੱਟਬਾਲ ਗਰਾਊਂਡ ਤਿਆਰ ਕੀਤਾ ਹੈ, ਲਾਈਟਸ ਲਵਾਈਆਂ ਹੋਈਆਂ ਨੇ, ਸਟੈਪ ਬਾਈ ਸਟੈਪ ਜੋ ਪਟਿ- ਪਟਿਆਲਾ ਕਾਲਜ ਬੈਸਟ ਐਫਰਟ ਕਰ ਸਕਦਾ ਬੱਚਿਆਂ ਦੀ ਜ਼ਿੰਦਗੀ ਸੁਧਾਰਨ ਲਈ, ਉਹ ਅਸੀਂ ਕਰਨ ਲਈ ਵਚਨਬੱਧ
ਅਹ ਪਟਿਆਲਾ ਸਾਹਿਬ, ਅਹ ਹਾਲੇ ਵੀ ਕੁਝ ਬੱਚੀਆਂ ਘਰ ਦੇ ਵਿੱਚ ਬੈਠੀਆਂ ਹੈ, ਕੁਝ ਅਹ, ਸਾਧਨ ਨਹੀਂ ਪੇਰੈਂਟਸ ਕੋਲ, ਕੁਝ ਡਰਦੇ ਹੋਏ ਬੱਚਿਆਂ ਨੂੰ ਅੱਗੇ ਪੜ੍ਹਾਈ ਲਈ ਨਹੀਂ ਭੇਜ ਰਹੇ। ਪਲੱਸ ਟੂ ਤੱਕ ਗੱਲ ਕਰੀਏ, ਸਕੂਲ ਹੁੰਦੇ ਆ, ਉਸ ਤੋਂ ਬਾਅਦ ਬੱਚਿਆਂ ਨੂੰ ਘਰ ਬਣਾ ਲਿਆ ਜਾਂਦਾ ਜਾਂ ਫਿਰ ਉਹਨਾਂ ਦੇ ਵਿਆਹ ਕੀਤੇ ਜਾਂਦੇ। ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਸਾਰਿਆਂ ਨੂੰ ਇਹ ਜਿਹੜਾ ਇਹ ਕਾਲਜ ਹੈ, ਅੱਜ ਤਾਂ ਫੇਰ ਆਪਣੇ ਇਲਾਕੇ ਦੇ ਵਿੱਚ ਯੂਨੀਵਰਸਿਟੀਜ਼, ਹੋਰ ਕਾਲਜਸ ਖੁੱਲ ਚੁੱਕੇ ਨੇ, ਪਰ ਸਵਰਗੀ ਸਰਦਾਰ ਬਚਿੱਤਰ ਸਿੰਘ ਜੀ, ਐਕਸ ਐਮਐਲਏ ਖਰੜ, ਜੋ ਕਿ ਮੇਰੇ ਨਾਨਾ ਜੀ ਸੀ, ਉਹਨਾਂ ਦਾ ਇਹ ਸੁਪਨਾ ਸੀ। ਉਹਨਾਂ ਨੇ ਤੇ ਸ਼ਹੀਦ ਭਗਤ ਸਿੰਘ ਦੇ ਮਾਤਾ ਜੀ ਵਿਦਿਆਵਤੀ ਜੀ ਨੇ ਇਸ ਕਾਲਜ ਦਾ ਨੀਂਹ ਪੱਥਰ ਰੱਖਿਆ। ਜਿੰਨੇ ਵੀ ਐਦਾਂ ਦੇ ਪਰਿਵਾਰ ਨੇ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਪੁਰਜੋਰ ਅਪੀਲ ਕਰਦੇ ਹਾਂ ਵੀ ਬੱਚੀਆਂ ਨੂੰ ਘਰੇ ਨਾ ਬਿਠਾਓ। ਜੇ ਅੱਜ ਵਿਆਹ ਵੀ ਦਿਓਗੇ, ਕੱਲ ਨੂੰ ਕੋਈ ਪਤਾ ਨਹੀਂ ਕਿਸ ਸਮੇਂ ਆਪਦੇ ਪੈਰਾਂ ਸਿਰ ਹੋਣਾ ਪੈ ਜਾਵੇ। ਐਜੂਕੇਸ਼ਨ ਇੱਕ ਐਦਾਂ ਦੀ ਚੀਜ਼ ਹੈ ਜਿਹੜੀ ਹਰ ਥਾਂ ਤੇ ਨਾਲ ਜਾਂਦੀ ਹੈ, ਪੈਸਾ ਨਹੀਂ ਨਾਲ ਜਾਂਦਾ। ਕਲਾ ਤੇ ਐਜੂਕੇਸ਼ਨ ਇਹ ਤੁਹਾਡੇ ਨਾਲ ਜਾਂਦੀ ਹੈ, ਤੁਹਾਡੀ ਜੀਵਨ ਦੇ ਵਿੱਚ ਹੈਲਪ ਕਰਦੀ ਹੈ। ਅਸੀਂ ਪਿੰਡਾਂ ਦੇ ਵਿੱਚ ਵੀ ਅਪਰੋਚ ਕੀਤੀ ਸੀ ਬੱਚਿਆਂ ਨੂੰ ਵੱਧ ਚੜ੍ਹ ਕੇ ਘਰੋਂ ਲੈ ਕੇ ਆਉਣ ਲਈ, ਐਡਮਿਸ਼ਨਸ ਕਰਨ ਲਈ। ਹਰ ਸਾਲ ਦਾਖਲੇ ਵੇਲੇ ਕਰਦੇ ਵੀ ਹੈ ਤੇ ਤੁਹਾਡੇ ਰਾਹੀਂ ਵੀ ਅਪੀਲ ਕਰਦੇ ਹਾਂ ਵੀ ਇੱਥੇ ਇੱਕ ਬੜਾ ਸੇਫ ਤੇ ਹੋਮਲੀ ਐਟਮੋਸਫੇਅਰ ਹੈ। ਇਹ ਸਿਰਫ ਗਰਲਜ਼ ਕਾਲਜ ਹੈ ਤੇ ਬੱਚਿਆਂ ਨੂੰ, ਪੇਰੈਂਟਸ ਨੂੰ ਆਪਦੇ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਭੇਜਣਾ ਚਾਹੀਦਾ।
Thank you sir.
ਤਾਂ ਉਹਦੇ ਵਿੱਚ ਇੱਕ ਫਰੈਸ਼ਰਸ ਪਾਰਟੀਆਂ ਵੀ ਹੁੰਦੀ ਹੈ ਤੇ ਨਾਲ ਅਸੀਂ ਤੀਆਂ ਦਾ ਵੀ ਤਿਉਹਾਰ ਮਨਾਉਂਦੇ ਹਾਂ, ਤਾਂ ਜੋ ਬੱਚਿਆਂ ਨੂੰ ਕਾਲਜ ਆ ਕੇ ਉਤਸ਼ਾਹਿਤ ਲੱਗੇ ਤੇ ਉਹ ਅੱਗੇ ਕਾਲਜ ਦੇ ਵਿੱਚ ਬਹੁਤ ਆਪਣਾ ਓਪਨ ਮਾਈਂਡ ਤੇ ਖੁੱਲੇ ਦਿਲ ਦੇ ਨਾਲ ਕਾਲਜ ਦੇ ਵਿੱਚ ਅਹ, ਆ- ਆਪਣਾ ਰਹਿ ਸਕਣ।
ਅਹ ਅੱਜ ਮੈਮ ਬੱਚਿਆਂ ਨੂੰ ਸਰਟੀਫਿਕੇਟ ਵੀ ਦਿੱਤੇ ਗਏ ਆ ਤੇ ਕੁਝ ਮਸ਼ੀਨਾਂ ਵੀ ਦਿੱਤੀਆਂ ਗਈਆਂ, ਤੁਸੀਂ ਜਾਣਕਾਰੀ ਦਿਓਗੇ ਇਸ ਬਾਰੇ?
ਚੇਅਰਮੈਨ ਸਰ ਵੱਲੋਂ ਇੱਕ ਸਪੈਸ਼ਲੀ ਕਿਹਾ ਗਿਆ ਸੀ ਕਿ ਸਿਲਾਈ ਦਾ ਕੋਰਸ ਅਸੀਂ ਚਲਾ ਰਹੇ ਹਾਂ ਜੀ। ਉਹਦੇ ਵਿੱਚ ਅਸੀਂ ਬਹੁਤ ਘੱਟ, ਮਤਲਬ ਪੰਜ ਸੌ ਰੁਪਏ ਮਹੀਨਾ ਬੱਚੇ ਤੋਂ ਫੀਸ ਲੈਂਦੇ ਹਾਂ। ਉਹਦੀ ਰੀਜ਼ਨ ਇਹੀ ਹੈ ਵੀ ਤਾਂ ਜੋ ਬੱਚਾ ਆਪਣੀ ਕਲਾਸਾਂ ਲਗਾਉਂਦਾ ਰਹੇ। ਜੇ ਬਿਲਕੁਲ ਫ੍ਰੀ ਕਰ ਦਿੰਦੇ ਹਾਂ ਤਾਂ ਬੱਚੇ ਕਲਾਸਿਸ ਦੇ ਵਿੱਚ ਨਹੀਂ ਆਉਂਦੇ, ਤੇ ਫਿਰ ਉਹ ਤੋਂ ਬਾਅਦ ਚੋਂ ਛੇ ਮਹੀਨਿਆਂ ਦੇ ਕੋਰਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਾਲਜ ਵੱਲੋਂ ਤੇ ਚੇਅਰਮੈਨ ਸਰ ਵੱਲੋਂ, ਅਹ ਸਰਦਾਰ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ ਉਹਨਾਂ ਨੂੰ ਅਸੀਂ ਮਸ਼ੀਨਸ ਦਿੰਦੇ ਹਾਂ ਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੋਰਸ ਜਿਹੜੇ ਕਾਲਜ ਦੇ ਵਿੱਚ ਕਰਵਾਏ ਜਾਂਦੇ ਨੇ?
ਤਾਂ ਸਾਡੇ ਕਾਲਜ ਦੇ ਵਿੱਚ ਬੀਏ ਹੈਗਾ ਹਿਊਮੈਨਿਟੀਜ਼ ਦੇ ਵਿੱਚ, B C A, B BCom ਤੇ P G D C A। ਇਸ ਵਾਰੀ ਫਸਟ ਜਿਹੜਾ ਸਾਡਾ ਫਾਈਨਲ ਈਅਰ ਸੀ, ਉਹ ਪਾਸ ਆਊਟ ਹੋਇਆ। ਉਹਦੇ ਵਿੱਚੋਂ ਲਗਭਗ ਅੱਛੇ ਬੱਚਿਆਂ ਨੇ, ਵੀਹ ਪੱਚੀ ਪਰਸੈਂਟ ਬੱਚਿਆਂ ਨੇ P G D C A ਚ ਐਡਮਿਸ਼ਨ ਲਈ ਹੈ, ਕਿਉਂਕਿ P G D C A ਦੀਆਂ ਤੇ B C A ਦੀਆਂ ਲੈਬਸ ਨਵੀਆਂ ਤਿਆਰ ਕੀਤੀਆਂ ਨੇ। ਤੇ ਅਸੀਂ ਸਾਰੇ ਇੱਥੇ ਇਲਾਕਾ ਵਾਸੀਆਂ ਨੂੰ ਕਹਿੰਦੇ ਆ ਕਿ ਪਲੀਜ਼, ਤੁਹਾਡੇ ਇਲਾਕੇ ਦਾ ਕਾਲਜ ਹੈ ਤੇ ਕੱਲਾ ਇਸ ਮੋਹਾਲੀ ਸ਼ਹਿਰ ਦੇ ਕੁੜੀਆਂ ਦਾ, ਲੜਕੀਆਂ ਦਾ ਕਾਲਜ ਹੈ, ਪਲੀਜ਼ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਕਾਲਜ ਦੇ ਵਿੱਚ ਆਉਣ ਲਈ ਪ੍ਰੇਰਿਤ ਕਰੋ ਤੇ ਉਹਨਾਂ ਦੀ ਐਡਮਿਸ਼ਨ।
ਮੈਮ, ਜੇਕਰ ਹੋਰ ਬੱਚਿਆਂ ਨੇ ਕਲਾਸਾਂ ਦੋਨਾਂ ਅਟੈਂਡ ਕਰਨੀਆਂ ਹੋਣ ਤਾਂ ਉਹ ਜੁੜ ਸਕਦੇ ਆ ਜਿਹੜੀ ਸਟਿਚਿੰਗ ਦੀ ਤੁਸੀਂ ਕੋਰਸ ਦੀ ਗੱਲ?
ਹਾਂਜੀ, ਸਟਿਚਿੰਗ ਦਾ ਕੋਰਸ ਥਰੂ ਆਊਟ ਸਾਲ ਚੱਲਦਾ ਰਹਿੰਦਾ। ਅਸੀਂ ਮੇਕ ਸ਼ੋਰ, ਹੁਣ ਵੀ ਇੱਕ ਨਵਾਂ ਬੈਚ ਵੀ ਚੱਲ ਰਿਹਾ ਹੈਗਾ। ਜੇ ਬੱਚੇ ਵਿੱਚ ਵੀ ਆਉਂਦੇ ਨੇ ਤਾਂ ਵੀ ਉਹ ਕੰਟੀਨਿਊ ਰਹਿੰਦਾ ਹੈਗਾ ਤੇ ਉਹਦੇ ਵਿੱਚ ਬੱਚਾ ਕੰਟੀਨਿਊ ਆਪਣਾ ਛੇ ਮਹੀਨੇ ਦਾ ਕੋਰਸ ਕੰਪਲੀਟ ਕਰ ਲੈਂਦਾ, ਕਿਉਂਕਿ ਥਰੂ ਆਊਟ ਸਾਲ ਅਸੀਂ ਪੂਰਾ ਸਾਲ ਇਹ ਕੋਰਸ ਚਲਾਉਂਦੇ ਹਾਂ।
ਠੀਕ ਹੈ ਜੀ, thank you.
Thank you ਜੀ, ਧੰਨਵਾਦ।
ਇਹ ਕੋਰਸ ਸਰਟੀਫਿਕੇਟ ਮਿਲੀ ਹੈ।
ਟਾਹਣੀ ਵੇ ਕੋਈ ਵਿੱਚ ਗੁਜਰੇ ਦੀ ਪੀਂਘ ਮਾਹੀਆ ਹਾਣੀ ਆਵੇ ਕੋਈ ਵਿੱਚ ਗੁਜਰੇ ਦੀ ਪੀਂਘ ਓਏ, ਝੂਟੇ ਝੁਟੇ ਦੇ ਦੋ ਜਣੇ ਵੇ ਕੋਈ ਆਸ਼ਿਕ ਦੇਵਾ ਚੂਕ ਮਾਇਆ। ਹਾਣੀ ਆਵੇ ਕੋਈ ਆਸ਼ਿਕ ਦੇਵਾ ਚੂਕ ਓਏ, ਝੂਟ ਝੁਟੇ ਦੇ ਡਿੱਗ ਪਏ ਵੇ ਕੋਈ ਹੋ ਗਏ ਚਕਨਾ ਚੂਰ ਮਾਇਆ। ਹਾਣੀ ਆਵੇ ਕੋਈ ਹੋ ਗਏ ਚਕਨਾ ਚੂਰ ਓਏ। ਨਿੱਕੀ ਜਿਹੀ ਸੂਈ ਵਟਵਾ ਧਾਗਾ ਬੈਠ ਕਸੀਦਾ ਕੱਢ ਰਹੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਆਂ? ਬਾਲ ਕਾਜਰ ਜਾਇਆ, ਮੈਂ ਪਰਦੇਸਣ ਹੋ ਰਹੀ ਆਂ। ਨੀ ਤੂੰ ਕੁੜੀਏ ਛੱਡ ਦੇ ਚਰਖਾ, ਲੈ ਫੁਲਕਾਰੀ ਕਰ ਲੈ ਸਾਰੀ ਤਿਆਰੀ, ਨੀ ਤੀਆਂ ਵਿੱਚ ਪੈਣ ਲੁੱਡੀਆਂ, ਤੈਨੂੰ ਹਾਕ ਕਿਤੇ ਨੇ ਮਾਰੀ। ਨੀ ਤੀਆਂ ਵਿੱਚ ਪੈਣ ਲੁੱਡੀਆਂ, ਤੈਨੂੰ ਹਾਕ ਕਿਤੇ ਨੇ ਮਾਰੀ। ਨੀ ਤੀਆਂ ਵਿੱਚ ਪੈਣ ਲੁੱਡੀਆਂ, ਤੈਨੂੰ ਹਾਕ ਕਿਤੇ ਨੇ ਮਾਰੀ। ਨੀ ਤੀਆਂ ਵਿੱਚ ਪੈਣ ਲੁੱਡੀਆਂ। ਜੋਰ ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਜ਼ੋਰ ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਦੀਆਂ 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 ਜ਼ੋਰ ਲੱਗੀਆਂ। ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਨੱਚ ਨੱਚ ਕਰਨ ਧਮਾਲ, ਹੇਠ ਬਰੋਟੇ ਤੇ ਪੈਂਦੀ ਹੇਠ ਧਮਾਲ, ਹੇਠ ਬਰੋਟੇ ਤੇ ਪੈਂਦੀ ਹੇਠ ਧਮਾਲ, ਕਹਿੰਦੀ ਦੇਖ ਕਮਾਲ ਹੇਠ ਬਰਾਂਡੇ ਦੇ, ਕਹਿੰਦੀ ਦੇਖ ਕਮਾਲ ਹੇਠ ਬਰਾਂਡੇ ਦੇ। ਪੈਰਾਂ ਨੂੰ ਤਾਂ ਸੋਹਣਿਆ ਪੰਜੇਬਾਂ ਕਰਵਾ ਦੇ, ਸੋਹਣੇ ਮੱਥੇ ਲਈ ਇੱਕ ਟਿੱਕਾ ਬਣਵਾ ਦੇ। ਵੇ ਤੂੰ ਫਿਕਰ ਕਾਹਤੋਂ ਕਰਦਾ ਆ, ਮੈਂ ਰੌਣਕ ਪੂਰੀ ਲਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ ਮੈਂ ਸਾਰਾ ਪਿੰਡ ਨਚਾ ਦੂੰਗੀ। ਨੀ ਮੈਂ ਅੱਲ੍ਹੜ ਤੇ ਮੁਟਿਆਰ, ਤੇਰੇ ਕੁੰਡਲਾਂ ਵਾਲੇ ਵਾਲ, ਕੁੜਤੀ ਪਾ ਲਈ ਆ ਸ਼ਨੀਲ ਦੀ, ਖੜਕੇ ਦੇ ਸ਼ੌਕੀਨਾਂ ਤੋਂ ਗਿੱਧੇ ਵਿੱਚ ਹੀਰ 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 ਦੀ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਬੰਬੂਕੇ ਵਾਂਗੂ ਮੱਚ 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 ਅੜੀਏ। ਓ ਹਾਂ ਝਾਂਜਰ ਬਾਬੋ ਦੀ, ਓ ਹਾਂ ਝਾਂਜਰ ਬਾਬੋ ਦੀ, ਅੱਧੀ ਰਾਤ ਵਿੱਚ ਨਾ ਛਣ ਛਣ ਕੇ ਝਾਂਜਰ ਬਾਬੋ ਦੀ। ਓ ਹਾਂ ਵਿਹੜੇ ਵਿੱਚ ਖਾੜਾ ਲੱਗਿਆ, ਓ ਹਾਂ ਵਿਹੜੇ ਵਿੱਚ ਖਾੜਾ ਲੱਗਿਆ, ਨੀ ਤੂੰ ਨੱਚ ਕਬੂਤਰ ਬਣ ਕੇ ਨੀ ਵਿਹੜੇ ਵਿੱਚ ਖਾੜਾ ਲੱਗਿਆ, ਨੀ ਤੂੰ ਨੱਚ ਕਬੂਤਰ ਬਣ ਕੇ ਨੀ ਵਿਹੜੇ ਵਿੱਚ ਖਾੜਾ ਲੱਗਿਆ, ਨੀ ਤੂੰ ਨੱਚ ਕਬੂਤਰ ਬਣ ਕੇ ਨੀ ਵਿਹੜੇ ਵਿੱਚ ਖਾੜਾ ਲੱਗਿਆ। ਬਾਗ ਵੀ ਲਵਾਉਣੀ ਆ, ਬਗੀਚਾ ਵੀ ਲਵਾਉਣੀ ਆ, ਨੀਚੇ ਲਵਾਉਣੀ ਆ, ਅੱਖ ਮੇਰੇ ਹਾਣੀਆਂ ਡੋਲੇ ਖਾਂਦਾ, ਲੱਤ ਮੇਰੇ ਹਾਣੀਆਂ ਡੋਲੇ ਖਾਂਦਾ, ਲੱਤ ਮੇਰੇ ਹਾਣੀਆਂ ਡੋਲੇ ਖਾਂਦਾ, ਲੱਤ ਮੇਰੇ ਹਾਣੀਆਂ ਡੋਲੇ ਖਾਂਦਾ। ਘੱਗਰਾ ਨੀ ਚੰਨ ਗੁਰ ਦਾ, ਮੈਂ ਕਿਹਾ ਘੱਗਰਾ ਨੀ ਚੰਨ ਗੁਰ ਦਾ, ਵਿੱਚ ਨਾਲਿਆ ਘੁੰਗਰੂਆਂ ਵਾਲਾ ਮੇਲ ਦਾ ਆਏ ਨਾਲ ਵਾਲ ਖਾਵੇ ਨੀ। ਚੰਨ ਗੁਰ ਦਾ, ਮੈਂ ਕਿਹਾ ਘੱਗਰਾ ਨੀ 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 ਚੰਨ ਗੁਰ ਦਾ। ਨੀ ਚਾਚੀ ਧੰਨ ਕੁਰੇ, ਨੀ ਹੋ, ਨੀ ਤੂੰ ਤਾਂ ਬਾਹਲੀ ਕਰਮਾਂ ਵਾਲੀ ਨੀ ਉਹ ਕਿਵੇਂ? ਨੀ ਜਿਹੜੀ ਆਪਣੇ ਪੋਤੇ ਦੀ ਲੋਹੜੀ ਪਾਈ। ਕੁੜੇ, ਸੁੱਖਾ ਸੁੱਖ ਦੀ ਨਵੇਂ ਦਿਨ ਆਇਆ ਏ। ਨੀ ਮੇਰੇ ਵੱਲ ਵੇਖ, ਪਹਿਲਾਂ ਤਾਂ ਚੰਦਰੀ ਸੱਸ ਨੇ ਧੀ ਜੰਮਣੇ ਨਾ ਦਿੱਤੀ।
ਨੀ ਹੂ।
ਨੀ ਜੇ ਕਿਤੇ ਮਾੜੇ ਕਰਮਾਂ ਨੂੰ ਜੰਮਤੀ ਤਾਂ ਸਾਰੇ ਪਿੰਡ 'ਚ ਹਾਹਾਕਾਰ ਮਚਾਤੀ।
ਨੀ ਮੈਂ ਮਰ ਜਾ।
ਨੀ ਪੱਥਰ ਜੰਮਦਾ ਪੱਥਰ।
ਹੋ।
ਚੁੱਪ ਕਰ ਧੀਏ, ਇਹ ਤਾਂ ਕਲਯੁਗ ਦੀ ਪੁੱਠੀ ਹਵਾ। ਜੇ ਕੁੜੀਆਂ ਨਾ ਹੋਣਗੀਆਂ ਤਾਂ ਮੁੰਡਿਆਂ ਦੀ ਲੋਹੜੀ ਕੌਣ ਪਾਊਗਾ?
ਕੌਣ ਪਾਊਗਾ ਵੀਰਾਂ ਦੀਆਂ ਘੋੜੀਆਂ, ਭੈਣਾਂ ਦਾ ਜੇ ਕਾਲ ਪੈ ਗਿਆ। ਨੀ ਮੈਂ ਮੰਗਣੀ ਵੀਰਾਂ ਵੇ ਸੁੱਖ ਤੇਰੀ, ਭੈਣਾਂ ਦਾ ਜੇ ਕਾਲ ਪੈ ਗਿਆ।
ਨੀ ਪਿੰਡ ਵਿੱਚ ਆ ਕੀ ਭਾਣਾ ਵਰਤ ਗਿਆ? ਨੀ ਕੀ ਹੋ ਗਿਆ? ਨੀ ਉਹ ਨੀ ਉਹ ਲੰਬੜਾਂ ਦੀ, ਛੇਤੀ ਬੋਲ, ਮੇਰਾ ਕਾਲਜਾ ਮੂੰਹ ਨੂੰ ਆਉਂਦਾ। ਨੀ ਕੱਲ ਨੂੰ ਲੰਬੜਾਂ ਦੀ ਨੂੰਹ ਨੂੰ ਫੂਕਣ ਲੱਗੇ ਸੀ।
ਨੀ ਮੈਂ ਮਰ ਜਾ।
ਨੀ ਉਹ ਕਾਹਤੋਂ? ਨੀ ਉਹੀ ਚੰਦਰੇ ਦਾ ਅੱਧਾ ਸਿਆਪਾ। ਨੀ ਕੱਲ ਤਾਂ ਹਜੇ ਜਹਾਜ਼ 'ਚ ਗੱਡੀ ਲੈ ਕੇ ਗਏ ਆ।
ਨੀ ਸੱਚੀ?
ਨੀ ਉਹ ਵਿਚਾਰੀ ਨੇ ਤਾਂ ਬੜੀ ਦੁਹਾਈ ਪਾਈ, ਬਚਾ ਲਓ ਵੇ, ਬਚਾ ਲਓ।
ਵੇ ਬਚਾ ਲੋ ਲੋਕੋ ਵੇ, ਓ ਮਰ ਗਈ, ਮਰ ਗਈ, ਮਰ ਗਈ, ਵੇ ਬਚਾ ਲੋ ਲੋਕੋ ਵੇ, ਓ ਬਲੀ ਲਾਲ ਗਈ ਚੜ ਗਈ।
ਓਏ ਹੋਏ ਹੋਏ, ਬੱਲੇ ਬੱਲੇ ਬੱਲੇ! ਚਾਚੀ ਵੇ ਪਰਾਂ ਮਰ, ਬੜੀਆਂ ਰੌਣਕਾਂ ਲਾਈਆਂ, ਬੜੇ ਪਟੋਲੇ ਇਕੱਠੇ ਕੀਤੇ ਆ। ਵੇ ਪਰਾਂ ਮਰ, ਅਮਲੀ ਜਾਣਾ ਹੋਵੇ ਤਾਂ। ਨੀ ਚਾਚੀ, ਮੈਨੂੰ ਵੀ ਸਾਥ ਕਰਾ ਦੇ। ਵੇ ਪਰਾਂ ਮਰ, ਮੁਸਕ ਮਾਰਦਾ ਤੇ ਭਾਲਦਾ ਪਟੋਲੇ।
ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦੇ, ਜੰਮੀਆਂ ਨੂੰ ਨਾਲ ਹੀ ਬਲੀ ਚਾੜ ਦੇ। ਲੋਕਾਂ ਨੇ ਤਾਂ ਲਾਤਾ ਸਿਰੋਂ ਭਾਰ ਮੁੰਡਿਆ, ਕਿੱਥੋਂ ਭਾਲਦਾ ਪਟੋਲੇ ਜਹੀ ਨਾਰ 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 ਮੁੰਡਿਆ। ਕੁੜੀਆਂ ਦਾ ਜੱਗ ਉੱਤੇ ਸੋਹਣੀਆਂ ਸੁਨੱਖੀਆਂ, ਸਾਰੀਆਂ ਮੇਰੇ ਤੋਂ ਥੱਲੇ ਥੱਲੇ, ਮੇਰੀ ਹੋ ਗਈ ਗਿੱਧੇ ਵਿੱਚ ਬੱਲੇ ਬੱਲੇ, ਮੇਰੀ ਹੋ ਗਈ ਗਿੱਧੇ ਵਿੱਚ ਬੱਲੇ ਬੱਲੇ, ਮੇਰੀ ਹੋ ਗਈ ਗਿੱਧੇ ਵਿੱਚ ਬੱਲੇ ਬੱਲੇ। ਸੁੰਡੀ ਵੇਲਣੇ ਮਛਲੀ ਵਾਲੀਏ, ਮਛਲੀ ਦੇ ਚਮਕਾਰੇ ਨੀ, ਤੇਰੇ ਤੇ ਆਸ਼ਿਕ ਹੋ ਗਏ ਸਾਰੇ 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 ਨੀ, ਤੇਰੇ ਤੇ।
ਚੁੰਨੀ ਲੈ ਕੇ ਸਿਤਾਰਿਆਂ ਵਾਲੀ, ਗਿੱਧੇ ਵਿੱਚ ਮੈਂ ਨੱਚਦੀ, ਅੱਡੀ ਮਾਰ ਕੇ, ਅੱਡੀ ਮਾਰ ਕੇ ਧਮਾਲਾਂ ਪਾਉਂਦੀ, ਗਿੱਧੇ ਵਿੱਚ ਮੈਂ ਨੱਚਦੀ, ਅੱਡੀ ਮਾਰ ਕੇ ਧਮਾਲਾਂ ਪਾਉਂਦੀ, ਗਿੱਧੇ ਵਿੱਚ ਮੈਂ ਨੱਚਦੀ, ਅੱਡੀ ਮਾਰ ਕੇ ਧਮਾਲਾਂ ਪਾਉਂਦੀ, ਗਿੱਧੇ ਵਿੱਚ ਮੈਂ ਨੱਚਦੀ। ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਕੰਨਾਂ ਦੇ ਵਿੱਚ ਪੀਪਲ ਵਧੀਆ, ਕੰਨਾਂ ਦੇ ਵਿੱਚ ਪੀਪਲ ਵਧੀਆ, ਬਾਹੀ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ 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 ਗਿੱਧਾ ਜੱਟੀਆਂ ਦਾ। ਜੋਗੀਆ ਨੀ ਗਿਆ ਤੇਰਾ ਪਾਣੀ ਗਿਆ, ਜੋਗੀਆ ਨੀ ਗਿਆ ਤੇਰਾ ਪਾਣੀ ਗਿਆ, ਕੋਈ ਵੀ ਸ਼ੀਅਰ ਨਾਗ ਲੜਾ ਨੀ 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 ਗਿਆ। ਡੱਬੀਆਂ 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 ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ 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 ਵੇ। ਥੜਿਆਂ ਬਾਝ ਨਾ ਪਿੱਪਲ ਸੌਂਦੇ, ਵੰਗਾਂ ਬਾਝ ਕਲਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਵੇਲਣਾਂ ਆਈਆਂ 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 ਸੂਬੇਦਾਰਨੀਆਂ। ਚੱਲ ਉੱਠੇ ਨੂੰ ਚੱਕ ਲੈ ਤਰੀ ਜੜਾ ਚੋਂ ਛੇਤੀ ਛੇਤੀ, ਚੱਲ ਕੇ ਚੱਕ ਲੈ ਤਰੀ ਜੜਾ ਚੋਂ ਛੇਤੀ ਛੇਤੀ, ਜੱਟ ਅੱਜ ਚੱਕਿਆ ਜਾਵੇ ਨੀ ਰੇਸ਼ਮੀ ਗਰਾਰੇ ਵਾਲੀਏ, ਜੱਟ ਬੱਕਰੇ ਬੁਲਾਉਂਦਾ ਆਵੇ ਨੀ ਰੇਸ਼ਮੀ ਗਰਾਰੇ ਵਾਲੀਏ, ਜੱਟ ਬੱਕਰੇ ਬੁਲਾਉਂਦਾ ਆਵੇ ਨੀ ਰੇਸ਼ਮੀ ਗਰਾਰੇ ਵਾਲੀਏ, ਜੱਟ ਬੱਕਰੇ ਬੁਲਾਉਂਦਾ ਆਵੇ ਨੀ ਰੇਸ਼ਮੀ ਗਰਾਰੇ ਵਾਲੀਏ। ਘਰ ਜਿਨ੍ਹਾਂ ਦੇ ਕੋਲੋਂ ਕੋਲੀ ਖੇਤ ਜਿਨ੍ਹਾਂ ਦੇ ਜਾਈਆਂ, ਬਈ ਇਕੱਠੀਆਂ ਹੋ ਕੇ ਪਾਉਣ ਬੋਲੀਆਂ, ਇਕੱਠੀਆਂ ਹੋ ਕੇ ਪਾਉਣ ਬੋਲੀਆਂ, ਬੜੀਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ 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 ਗਿੱਧਾ ਪਾ ਚੱਲੀਆਂ, ਨਣਦਾਂ ਤੇ ਭਰਜਾਈਆਂ। ਧੀਆਂ ਤੀਜਦੀਆਂ ਬੜੇ ਦਿਨਾਂ ਨੂੰ ਫੇਰ, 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 ਧੀਆਂ ਤੀਜਦੀਆਂ। ਵਾਹਿਗੁਰੂ।